AAPKIAWAJ, समाचार आप तक।
ਮਾਰਚ ਦਾ ਮਹੀਨਾ ਖਤਮ ਹੋਣ ਵਾਲਾ ਹੈ ਤੇ ਅਗਲੇ ਹਫ਼ਤੇ ਤੋਂ April 2024 ਦਾ ਮਹੀਨਾ ਸ਼ੁਰੂ ਹੋ ਜਾਵੇਗਾ। ਭਾਰਤੀ ਰਿਜ਼ਰਵ ਬੈਂਕ ਨੇ April ਲਈ ਬੈਂਕ ਛੁੱਟੀਆਂ ਦੀ ਸੂਚੀ ਜਾਰੀ ਕੀਤੀ ਹੈ। RBI ਦੀ ਬੈਂਕ ਛੁੱਟੀਆਂ ਦੀ ਸੂਚੀ ਮੁਤਾਬਿਕ ਅਗਲੇ ਮਹੀਨੇ ਬੈਂਕ 14 ਦਿਨ ਲਈ ਬੰਦ ਰਹਿਣਗੇ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਕਿਸੇ ਜ਼ਰੂਰੀ ਮਾਮਲੇ ਨਿਪਟਾਉਣ ਲਈ ਬੈਂਕ ਜਾਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਇੱਕ ਵਾਰ April 2024 ਲਈ ਬੈਂਕ ਛੁੱਟੀਆਂ ਸੂਚੀ ਜ਼ਰੂਰ ਚੈੱਕ ਕਰਨੀ ਚਾਹੀਦੀ ਹੈ। 1 April 2024 ਜਦੋਂ ਵੀ ਵਿੱਤੀ ਸਾਲ ਖਤਮ ਹੁੰਦਾ ਹੈ, ਬੈਂਕ ਨੂੰ ਪੂਰੇ ਵਿੱਤੀ ਸਾਲ ਲਈ ਖਾਤਾ ਬੰਦ ਕਰਨਾ ਪੈਂਦਾ ਹੈ। ਅਗਰਤਲਾ, ਅਹਿਮਦਾਬਾਦ, ਬੇਲਾਪੁਰ, ਬੰਗਲੌਰ, ਭੋਪਾਲ, ਭੁਵਨੇਸ਼ਵਰ, ਚੇਨਈ, ਦੇਹਰਾਦੂਨ, ਗੁਹਾਟੀ, ਹੈਦਰਾਬਾਦ, ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ, ਇੰਫਾਲ, ਈਟਾਨਗਰ, ਜੈਪੁਰ, ਜੰਮੂ, ਕਾਨਪੁਰ, ਕੋਚੀ, ਕੋਹਿਮਾ, ਲਖਨਊ, ਮੁੰਬਈ ਵਿੱਚ 1 April ਨੂੰ ਖਾਤਾ ਬੰਦ ਹੋਣ ਕਾਰਨ ਨਾਗਪੁਰ, ਨਵੀਂ ਦਿੱਲੀ, ਪਣਜੀ, ਪਟਨਾ, ਰਾਏਪੁਰ, ਰਾਂਚੀ, ਸ਼੍ਰੀਨਗਰ ਅਤੇ ਤਿਰੂਵਨੰਤਪੁਰਮ ਵਿੱਚ ਬੈਂਕ ਬੰਦ ਰਹਿਣਗੇ। 5 April 2024 ਨੂੰ ਬਾਪੂ ਜਗਜੀਵਨ ਰਾਮ ਦਾ ਜਨਮਦਿਨ ਤੇ ਜਸ਼ਨ ਉਲਾ ਵਿਦਾ ਦੇ ਮੌਕੇ ਤੇ ਤੇਲੰਗਾਨਾ, ਜੰਮੂ ਅਤੇ ਸ਼੍ਰੀਨਗਰ ਵਿੱਚ ਬੈਂਕ ਬੰਦ ਰਹਿਣਗੇ। ਇਸ ਦੇ ਨਾਲ ਹੀ 9 April ਨੂੰ ਬੇਲਾਪੁਰ, ਬੰਗਲੌਰ, ਚੇਨਈ, ਹੈਦਰਾਬਾਦ, ਇੰਫਾਲ, ਜੰਮੂ, ਮੁੰਬਈ, ਨਾਗਪੁਰ, ਪਣਜੀ ਅਤੇ ਸ਼੍ਰੀਨਗਰ ਵਿੱਚ ਗੁੜੀ ਪੜਵਾ, ਉਗਾਦੀ ਤਿਉਹਾਰ, ਤੇਲਗੂ ਨਵੇਂ ਸਾਲ ਅਤੇ ਨਵੀਂ ਨਵਰਾਤਰੀ ਦੇ ਮੌਕੇ ਤੇ ਵੀ ਬੈਂਕ ਬੰਦ ਰਹਿਣਗੇ। 10 April 2024 ਨੂੰ ਈਦ ਕਾਰਨ ਕੋਚੀ ਅਤੇ ਕੇਰਲ ਵਿੱਚ ਬੰਦ ਬੈਂਕ ਰਹੇਗਾ। ਇਸ ਦੇ ਨਾਲ ਹੀ 11 April ਨੂੰ ਈਦ ਕਾਰਨ ਦੇਸ਼ ਭਰ ਵਿੱਚ ਕਈ ਬੈਂਕ ਬੰਦ ਰਹਿਣਗੇ, ਪਰ ਚੰਡੀਗੜ੍ਹ, ਗੰਗਟੋਕ, ਇੰਫਾਲ, ਕੋਚੀ, ਸ਼ਿਮਲਾ, ਤਿਰੂਵਨੰਤਪੁਰਮ ਦੇ ਬੈਂਕ ਖੁੱਲ੍ਹੇ ਰਹਿਣਗੇ। 15 April ਨੂੰ ਹਿਮਾਚਲ ਦਿਵਸ ਕਾਰਨ ਗੁਹਾਟੀ ਅਤੇ ਸ਼ਿਮਲੇ ਦੇ ਸਾਰੇ ਬੈਂਕ ਬੰਦ ਰਹਿਣਗੇ। 17 April ਨੂੰ ਰਾਮਨੌਮੀ ਹੈ। ਰਾਮਨੌਮੀ ਦੇ ਮੌਕੇ ਤੇ ਅਹਿਮਦਾਬਾਦ, ਬੇਲਾਪੁਰ, ਭੋਪਾਲ, ਭੁਵਨੇਸ਼ਵਰ, ਚੰਡੀਗੜ੍ਹ, ਦੇਹਰਾਦੂਨ, ਗੰਗਟੋਕ, ਹੈਦਰਾਬਾਦ, ਜੈਪੁਰ, ਕਾਨਪੁਰ, ਲਖਨਊ, ਪਟਨਾ, ਰਾਂਚੀ, ਸ਼ਿਮਲਾ, ਮੁੰਬਈ ਤੇ ਨਾਗਪੁਰ 'ਚ ਵੀ ਬੈਂਕ ਬੰਦ ਰਹਿਣਗੇ। 20 April ਨੂੰ ਗਰਿਆ ਪੂਜਾ ਦੇ ਮੌਕੇ ਤੇ ਅਗਰਤਲਾ 'ਚ ਬੈਂਕ ਬੰਦ ਰਹਿਣਗੇ। ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਹਰ ਮਹੀਨੇ ਦੇ ਐਤਵਾਰ, ਦੂਜੇ ਸ਼ਨੀਵਾਰ, ਚੌਥੇ ਸ਼ਨੀਵਾਰ ਨੂੰ ਬੈਂਕ ਬੰਦ ਰਹਿੰਦੇ ਨੇ। April 'ਚ ਦੇਸ਼ ਦੇ ਸਾਰੇ 7 ਬੈਂਕ 13 April ਨੂੰ ਯਾਨੀ ਕਿ ਦੂਜੇ ਸ਼ਨੀਵਾਰ, 14 April ਨੂੰ ਐਤਵਾਰ ਹੈ, 21 April ਨੂੰ ਵੀ ਐਤਵਾਰ ਹੈ, 27 April ਚੌਥਾ ਸ਼ਨੀਵਾਰ ਹੈ ਤੇ 28 April ਨੂੰ ਐਤਵਾਰ ਨੂੰ ਬੈਂਕ ਬੰਦ ਰਹਿਣਗੇ। ਦੱਸ ਦਈਏ, ਬੈਂਕ ਬੰਦ ਹੋਣ ਤੋਂ ਬਾਅਦ ਵੀ ਗ੍ਰਾਹਕ ਨੂੰ ਇਹ ਸਹੂਲਤ ਮਿਲਦੀ ਹੈ। ਗ੍ਰਾਹਕ ਮੋਬਾਈਲ ਜਾਂ ਨੈਟ ਬੈਂਕਿੰਗ ਰਾਹੀਂ ਬੈਂਕਿੰਗ ਸੇਵਾਵਾਂ ਦੀ ਵਰਤੋਂ ਕਰ ਸਕਦੇ ਨੇ। ਤੁਸੀਂ ਨਕਦੀ ਕਢਵਾਉਣ ਲਈ ATM ਦੀ ਵਰਤੋਂ ਕਰ ਸਕਦੇ ਹੋ। ਇਸ ਤੋਂ ਇਲਾਵਾ ਗ੍ਰਾਹਕ ਕ੍ਰੈਡਿਟ ਕਾਰਡ ਅਤੇ ਡੈਬਿਟ ਕਾਰਡ ਰਾਹੀਂ ਆਸਾਨੀ ਨਾਲ ਭੁਗਤਾਨ ਕਰ ਸਕਦੇ ਨੇ।